ਤੁਸੀਂ ਵੇਖ ਰਹੇ ਹੋ Zee Punjab Haryana Himachal ਤੇ ਮੈਂ ਤੁਹਾਡੇ ਨਾਲ ਜੋਤੀ। ਤਾਂ Tricity ਦਾ C C T V ਦੇ ਵਿੱਚ ਸਭ ਤੋਂ ਪਹਿਲਾਂ ਗੱਲ ਕਰਾਂਗੇ ਮੋਹਾਲੀ ਦੀ, ਜਿੱਥੇ ਨਿੱਜੀ ਸੁਸਾਇਟੀ ਨੂੰ ਗ੍ਰਾਂਟ ਜਾਰੀ ਨਾ ਹੋਣ ਤੇ ਸਿਆਸੀ ਮਾਹੌਲ ਭਖ ਗਿਆ। ਮੋਹਾਲੀ ਦੇ ਮੇਅਰ ਜੀਤੀ ਸਿੱਧੂ ਨੇ ਸਥਾਨਕ ਸਰਕਾਰਾਂ ਵਿਭਾਗ ਤੇ ਸਵਾਲ ਚੁੱਕੇ ਨੇ ਕਿ ਤਿੰਨ ਸਾਲ ਤੋਂ ਨਗਰ ਨਿਗਮ ਨੇ ਲੋਕਲ ਬਾਡੀ ਵਿਭਾਗ ਨੂੰ ਗ੍ਰਾਂਟ ਲਈ ਭੇਜੇ, ਜੋ ਇਹ ਕਹਿ ਕੇ ਨਗਰ ਨਕਾਰ ਦਿੰਦੇ ਨੇ ਕਿ ਨਿੱਜੀ ਸੁਸਾਇਟੀ ਨੂੰ ਸਰਕਾਰੀ ਗ੍ਰਾਂਟ ਜਾਰੀ ਹੋ ਸਕਦੀ ਹੈ, ਪਰ ਵਾਰਡ ਨੰਬਰ ਚੌਂਤੀ ਰਿਸ਼ੀ ਅਪਾਰਟਮੈਂਟ ਨੂੰ ਇੱਕ ਕਰੋੜ ਰੁਪਏ ਦੀ ਗ੍ਰਾਂਟ ਜਾਰੀ ਹੋਈ ਹੈ, ਜਿੱਥੇ ਕੌਂਸਲਰ ਆਮ ਆਦਮੀ ਪਾਰਟੀ ਦੇ ਨੇ। ਛੇ ਹੋਰ ਨਿੱਜੀ ਸੁਸਾਇਟੀਆਂ ਨੂੰ ਚੁਰਾਨਵੇਂ ਲੱਖ ਰੁਪਏ ਜਾਰੀ ਹੋਏ ਨੇ। ਮੇਅਰ ਜੀਤੀ ਦਾ ਇਲਜ਼ਾਮ ਹੈ ਕਿ ਇਹ ਟੈਂਡਰ ਵਿੱਤ ਤੇ ਠੇਕਾ ਕਮੇਟੀ ਜਾਂ ਮੇਅਰ ਦੀ ਜਾਣਕਾਰੀ ਦੇ ਵਿੱਚ ਲਿਆਂਦੇ ਬਿਨਾਂ ਪਾਸ ਕੀਤੇ ਗਏ। ਮੇਅਰ ਨੇ ਸੰਬੰਧਿਤ ਅਧਿਕਾਰੀਆਂ ਤੇ ਕਾਨੂੰਨੀ ਕਾਰਵਾਈ ਦੀ ਮੰਗ ਕੀਤੀ ਹੈ, ਜਿਸ ਦੇ ਲਈ ਉਹਨਾਂ ਹਾਈ ਕੋਰਟ ਜਾਣ ਦੀ ਵੀ ਗੱਲ ਆਖੀ ਹੈ।
ਇੱਥੇ ਵੀ ਪਿਕ ਐਂਡ ਚੂਜ਼ ਚੱਲ ਰਿਹਾ ਹੈਗਾ ਔਰ ਇਹਨਾਂ ਨੂੰ ਚਾਹੀਦਾ ਕਿ ਮਤਲਬ ਜਿਹੜੇ ਡਿਵੈਲਪਮੈਂਟ ਦੇ ਕੰਮ ਨੇ ਉਹ ਕਿਤੇ ਨਾ ਰੋਕੇ ਜਾਣ। ਆ ਸਾਰੇ ਕੌਂਸਲਰ ਖੜੇ ਨੇ, ਮੈਂ ਇਕੱਲੇ ਇਕੱਲੇ ਕੌਂਸਲਰ ਦੀ ਗੱਲ ਕਰਦਾ, ਹਰ ਇੱਕ ਦੇ ਵਾਰਡ ਦੇ ਵਿੱਚ ਸਮੱਸਿਆ ਆ ਰਹੀ ਹੈ। ਹਰ ਜਗ੍ਹਾ ਤੇ ਠੇਕੇਦਾਰ ਨੂੰ ਵੀ ਰੋਕਿਆ ਜਾ ਰਿਹਾ, ਹਰ ਜਗ੍ਹਾ ਤੇ ਅਫਸਰਾਂ ਤੇ ਵੀ ਪੂਰਾ ਪ੍ਰੈਸ਼ਰ ਦਬਾਅ ਬਣਾਇਆ ਜਾ ਰਿਹਾ। ਈਵਨ ਕਿ ਜਿਹੜਾ ਪ੍ਰੂਨਿੰਗ ਵਾਲੇ ਮਸ਼ੀਨਾਂ ਹੈਗੀਆਂ ਨੇ, ਉਹ ਕਾਫੀ ਜਗ੍ਹਾ ਤੇ ਜਿਹੜੇ ਸੀਨੀਅਰ ਸਿਟੀਜ਼ਨ ਹੈਗੇ ਆ, ਉਹਨਾਂ ਦੇ ਘਰਾਂ ਵਿੱਚ ਧੁੱਪ ਨਹੀਂ ਆਉਂਦੀ ਔਰ ਉਹਨਾਂ ਨੇ ਘੰਟਾ ਦੋ ਘੰਟੇ ਧੁੱਪੇ ਬਹਿ ਕੇ ਅਖਬਾਰ ਪੜ੍ਹਨਾ ਹੁੰਦਾ। ਜੇ ਪ੍ਰੂਨਿੰਗ ਵਾਲੀ ਮਸ਼ੀਨ ਵੀ ਕਿਤੇ ਜਾਂਦੀ ਆ ਤਾਂ ਉੱਥੇ ਵੀ ਉੱਪਰੋਂ ਫੋਨ ਆਉਂਦਾ ਕਿ ਜੀ ਮਸ਼ੀਨ ਨਹੀਂ ਭੇਜਣੀ ਕਿਤੇ ਔਰ ਪ੍ਰੂਨਿੰਗ ਵੀ ਨਹੀਂ ਕਰਾਉਣੀ। ਮੈਂ ਕਿਹਾ ਵੀ ਇਸ ਤੋਂ ਮਾੜੀ ਕਾਰਗੁਜ਼ਾਰੀ ਔਰ ਇਸ ਤੋਂ ਮਾੜੀ ਸੋਚ ਨਹੀਂ ਹੋ ਸਕਦੀ।
ਹਰ ਬੰਦਾ ਵੋਟ ਪਾਉਂਦਾ, ਹਰ ਬੰਦਾ ਟੈਕਸ ਦਿੰਦਾ, ਹਰ ਬੰਦੇ ਦਾ ਰਾਈਟ ਹੈ ਕਿ ਇਹ ਕੰਮ ਉਹਦਾ ਹੋਣਾ ਚਾਹੀਦਾ। ਮੈਂ ਤੇ ਜੇ ਮੇਰਾ ਕਹਿਣਾ ਇਹ ਹੈ ਕਿ ਜੇ ਇਹ ਕੰਮ ਸਾਰਿਆਂ ਨੂੰ ਬਰਾਬਰ ਲਈ ਹੋਣਾ ਚਾਹੀਦਾ, ਬਲਕਿ ਮੇਰੇ ਇਕੱਲੇ ਸੁਸਾਇਟੀ ਜਾਂ ਪੰਚਮ ਸੁਸਾਇਟੀ ਜਾਂ ਦਰਸ਼ਨ ਵਿਹਾਰ 'ਚ ਨਹੀਂ, ਪੂਰੇ ਮੁਹੱਲੇ 'ਚ ਡਿਸਟ੍ਰੀਬਿਊਟ ਕਰਕੇ ਹੋਣਾ ਚਾਹੀਦਾ, ਸਾਰਿਆਂ ਦਾ ਹੱਕ ਹੈ। ਇਵਨ ਮੈਂ ਤੇ ਕਹਿੰਦਾ ਕਿ ਲੋਕ ਸੁਸਾਇਟੀਆਂ ਦੀ ਫਾਈਨੈਂਸ਼ੀਅਲ ਕੰਡੀਸ਼ਨ ਦਾ ਪਤਾ ਕੀਤਾ ਜਾਏ ਕਿ ਕਿਆ ਉੱਥੇ ਮੇਨਟੇਨੈਂਸ ਕਰ ਪਾ ਰਹੇ ਹੈ, ਉਹਨਾਂ ਦੀ ਫਾਈਨੈਂਸ਼ੀਅਲ ਪੋਜੀਸ਼ਨ ਹੈਗੀ ਹੈ, ਉਹ ਸੁਸਾਇਟੀਆਂ ਦੀ ਮਦਦ ਕੀਤੀ ਜਾਏ। ਬਲਕਿ ਕਈ ਜਿਹੜੇ ਜਿਹੜੇ ਦੋ ਦੋ ਚਾਰ ਚਾਰ ਕਰੋੜ ਦੇ ਫਲੈਟ ਵੇਚ ਰਹੇ ਆ, ਉਹਨਾਂ ਦੀ ਇੰਨੀ ਜ਼ਰੂਰਤ ਨਹੀਂ ਹੈਗੀ ਹਲੀ ਜਿੰਨੀ ਛੋਟੀ ਸੁਸਾਇਟੀਆਂ ਜਾਂ ਪੁਰਾਣੀ ਸੁਸਾਇਟੀ ਦੀ ਜ਼ਰੂਰਤ ਹੈਗੀ ਹੈ। ਇਸ ਕਰਕੇ ਜਿਹੜੇ ਵੀ ਇਸ ਚੀਜ਼ ਦੇ ਹੱਕਦਾਰ ਹੈ, ਉਹਨਾਂ ਨੂੰ ਬਰਾਬਰ ਬਰਾਬਰ ਤੌਰ ਤੇ ਤੋਲਿਆ ਜਾਏ।
ਤਾਂ ਸੰਗਠਿਤ ਅਪਰਾਧ ਦੇ ਵਿਰੁੱਧ ਚੱਲ ਰਹੀ ਮੁਹਿੰਮ ਦੇ ਵਿੱਚ ਡੇਰਾਬੱਸੀ ਪੁਲਿਸ ਨੂੰ ਇੱਕ ਹੋਰ ਵੱਡੀ ਸਫਲਤਾ ਮਿਲੀ ਹੈ। ਪੁਲਿਸ ਨੇ ਗੈਂਗਸਟਰ ਗੋਲਡੀ ਢਿੱਲੋਂ ਤੇ ਮਨਦੀਪ ਸਪੇਨ ਦੇ ਇੱਕ ਹੋਰ ਸੰਚਾਲਕ ਨੂੰ ਗ੍ਰਿਫਤਾਰ ਕੀਤਾ ਹੈ। ਇਹ ਗ੍ਰਿਫਤਾਰੀ ਮੋਡਿਊਲ ਦੇ ਵਿਰੁੱਧ ਚੱਲ ਰਹੀ ਪਿਛਲੀ ਲਿੰਕਡ ਜਾਂਚ ਦੇ ਦੌਰਾਨ ਕੀਤੀ ਗਈ ਹੈ। ਇਹ ਕਾਰਵਾਈ ਬਾਰਾਂ ਨਵੰਬਰ ਨੂੰ ਦੋ ਸ਼ੂਟਰਾਂ ਦੀ ਗ੍ਰਿਫਤਾਰੀ ਤੇ ਛੱਬੀ ਨਵੰਬਰ ਨੂੰ ਡੇਰਾਬੱਸੀ ਅੰਬਾਲਾ ਹਾਈਵੇ ਦੇ ਉੱਤੇ ਹੋਏ ਮੁਕਾਬਲੇ ਤੋਂ ਬਾਅਦ ਚਾਰ ਸ਼ੂਟਰਾਂ ਦੀ ਗ੍ਰਿਫਤਾਰੀ ਤੋਂ ਬਾਅਦ ਕੀਤੀ ਗਈ ਹੈ।
ਤਾਂ ਮੁਬਾਰਕਪੁਰ ਪੰਚਕੂਲਾ ਰੋਡ ਦੇ ਉੱਤੇ ਸਾਰਾ ਦਿਨ ਉੱਡਦੀ ਧੂੜ ਮਿੱਟੀ ਤੋਂ ਰਾਹਗੀਰ ਤੇ ਸਥਾਨਕ ਵਾਸੀ ਪਰੇਸ਼ਾਨ ਨੇ। ਸੜਕ ਤੇ ਸਾਰਾ ਦਿਨ ਉੱਡਦੀ ਧੂੜ ਵਪਾਰੀਆਂ ਅਤੇ ਦੁਕਾਨਦਾਰਾਂ ਦੇ ਕਾਰੋਬਾਰ ਨੂੰ ਪ੍ਰਭਾਵਿਤ ਕਰਦੀ ਹੈ, ਜਿਸ ਦੇ ਨਾਲ ਲੋਕਾਂ ਨੂੰ ਸਾਹ ਅਤੇ ਦਮੇ ਵਰਗੀਆਂ ਮੁਸ਼ਕਲਾਂ ਆ ਰਹੀਆਂ ਨੇ। ਮੁਬਾਰਕਪੁਰ ਦੇ ਵਿੱਚ ਸੈਂਕੜੇ ਕਰਸ਼- ਕ੍ਰਸ਼ਰਾਂ ਅਤੇ ਚੌਵੀ ਘੰਟੇ ਲਗਾਤਾਰ ਚੱਲ ਰਹੇ ਟਰੱਕਾਂ ਅਤੇ ਟਿੱਪਰਾਂ ਦੇ ਕਾਰਨ ਸਮੱਸਿਆ ਹੋਰ ਵੀ ਗੰਭੀਰ ਹੁੰਦੀ ਜਾ ਰਹੀ ਹੈ।
मुबारकपुर शहर में बहुत ही ज़्यादा बुरा हाल है। शाम होते होते यहाँ पे दिखना बंद हो जाता है और जिस तरह मिट्टी का बादल पूरा धुंध की तरह ना मिट्टी मिट्टी नजर आती है। इवन कपड़ों पे, गिलास में, बर्तनों में कुछ भी हम खाना पीना ले तो पहले वो मिट्टी से मतलब अंदर जा ही रही है हर चीज़ के साथ।
ये तो बहुत ज़्यादा डस्ट उड़ रही है जी यहाँ पे सर। जैसे ही निकलता है बच्चा, कोई बड़ा, कोई बुजुर्ग, उसको मुंह पे कपड़ा बांध के निकलना पड़ता है, इतना बुरा हाल है जी। और जहाँ पे इवन डॉक्टर्स के पास भी आना हो तो रास्ते में बहुत समस्या है और अ, बहुत ज़्यादा बीमारी का कारण बन रहा है। तो मैं यही प्रशासन से मांग करूंगा कि जल्दी से जल्दी डस्ट के लिए कुछ इंतजाम की जाए। क्रैशर से जो टिप्पर आते हैं उनको ढक के रेता लेके आए ताकि सीधा खुला खुले में लोग परेशान ना हो, उनकी आंखों में डस्ट ना पड़े, मुंह में ना जाए।
ਜਦ ਕਿ ਮਿੱਟੀ ਉੱਡਦੀ ਵੀ ਹੈ ਜੀ। ਤੋਂ ਬਾਕੀ ਪਹਿਲਾਂ ਇੰਨੀ ਉੱਡਦੀ ਸੀ, ਘੱਟ ਉੱਡਦੀ ਸੀ, ਹੁਣ ਜਦ ਦਾ ਰੋਡ ਪੱਟਿਆ ਜ਼ਿਆਦਾ ਉੱਡਦੀ ਵੀ ਹੈ ਜੀ। ਵੈਸੇ ਪਾਣੀ ਛਿੜਕਦੇ ਆ ਸਵੇਰੇ, ਉਹ ਜਦੋਂ ਪਾਣੀ ਛਿੜਕਦੇ ਆ ਉਦੋਂ ਤੇ ਉੱਡਦੀ ਨਹੀਂ ਹੈਗੀ ਜੀ। ਹੁਣ ਜਦੋਂ ਸੁੱਕ ਜਾਂਦਾ ਪਾਣੀ ਉਦੋਂ ਉੱਡਦੀ ਹੈ ਜੀ।
ਬਹੁਤ ਬੁਰਾ ਹਾਲ ਹੈ ਜੀ ਇੱਧਰ ਮੁਬਾਰਕਪੁਰ ਦਾ, ਬਹੁਤ ਟਿੱਪਰ ਕ੍ਰੈਸ਼ਰ ਕਰਕੇ ਬੁਰਾ ਹਾਲ ਹੈ ਸਾਰਾ। ਉਹ ਕੋਈ ਗੌਰ ਨਹੀਂ, ਕੋਈ ਦੇਖਣਾ ਨਹੀਂ, ਕੋਈ ਕੁਛ ਨਹੀਂ ਕਰਨਾ। ਐਕਸੀਡੈਂਟ ਵੀ ਕਿੰਨੇ ਹੋਏ ਇੱਥੇ।
ਸਵੇਰ ਤੋਂ ਸ਼ਾਮ ਤੱਕ ਇੱਥੇ ਮਿੱਟੀ ਉੱਡਦੀ ਪਈ ਹੈ ਤੇ ਇੰਨੀ ਇਨਫੈਕਸ਼ਨ ਹੋਈ ਪਈ ਹੈ ਕਿ ਮੰਨੋ ਹੀ ਕੁਛ ਨਾ ਤੁਸੀਂ। ਸਰਕਾਰ ਸਾਡੀ ਸੁੱਤੀ ਪਈ ਹੈ ਕਿ ਇਹ ਰੋਡ ਬਣਵਾ ਦਈਏ, ਕੰਮ ਚੱਲਦਾ ਪਿਆ ਇੱਥੇ, ਕੋਈ ਕੰਮ ਨਹੀਂ ਚੱਲਦਾ ਪਿਆ ਇੱਥੇ।
ਅਸੀਂ ਦੇਖਦੇ ਕਿ ਰਾਮਗੜ੍ਹ ਰੋਡ ਜਿਹੜੀ ਉੱਤੇ ਵੀ ਇਹੀ ਹਾਲ ਹੈ।
ਸਾਰਾ ਹੀ ਇਹੀ ਹਾਲ ਹੈ ਜੀ।
ਅਸੀਂ ਤੇ ਮੁਬਾਰਕਪੁਰ ਇਲਾਕੇ 'ਚ ਖੜੇ ਹਾਂ। ਤੁਹਾਨੂੰ ਦੱਸ ਦਈਏ ਕਿ ਲੋਕ ਜਿਹੜੇ ਇੱਥੇ ਦੇ ਖਾਸੇ ਪਰੇਸ਼ਾਨ ਨੇ। ਉਹ ਤੁਹਾਨੂੰ ਦੱਸ ਦਈਏ ਕਾਰਨ ਕੀ ਨੇ ਕਿ ਇਹ ਜਿਹੜੀ ਮੁੱਖ ਸੜਕ ਹੈ ਉਸ ਤੇ ਜਿਹੜੀ ਧੂਲ ਮਿੱਟੀ ਉੱਡਦੀ ਹੈ, ਉਸ ਕਾਰਨ ਲੋਕਾਂ ਨੂੰ ਕਈ ਗੰਭੀਰ ਬਿਮਾਰੀਆਂ ਵੀ ਚਪੇਟ 'ਚ ਆ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਇਹ ਮੁਬਾਰਕਪੁਰ ਦੀ ਉਹ ਮੁੱਖ ਸੜਕ ਹੈ ਜਿਹੜੀ ਕਿ ਡੇਰਾਬੱਸੀ ਨੂੰ ਜੋੜਦੀ ਹੈ, ਰਾਮਗੜ੍ਹ ਪੰਚਕੂਲਾ ਰੋਡ ਨੂੰ ਜੋੜਦੀ ਹੈ। ਤੇ ਤੁਹਾਨੂੰ ਦੱਸ ਦਈਏ ਕਿ ਜਿਹੜੀ ਲੋਕਾਂ ਨਾਲ ਅਸੀਂ ਗੱਲਬਾਤ ਕੀਤੀ, ਉਹਨਾਂ ਦਾ ਕਹਿਣਾ ਹੈ ਕਿ ਪੂਰਾ ਦਿਨ ਇੱਥੇ ਕ੍ਰਸ਼ਰਾਂ ਤੋਂ ਟਿੱਪਰ ਜਿਹੜੇ ਚੱਲਦੇ ਨੇ, ਉਹਨਾਂ ਕਾਰਨ ਸੜਕ ਜਿਹੜੀ ਬੁਰੀ ਤਰ੍ਹਾਂ ਟੁੱਟ ਚੁੱਕੀ ਹੈ। ਸੜਕ ਤੇ ਮਿੱਟੀ ਮਿੱਟੀ ਇੰਨੀ ਪਈ ਹੈ ਕਿ ਤੁਹਾਨੂੰ ਦੱਸ ਦਈਏ ਕਿ ਜਿਹੜੇ ਟਿੱਪਰ ਹੈ ਲਗਾਤਾਰ ਉਹਨਾਂ ਦੀ ਆਵਾਜਾਈ ਸੜਕ ਤੋਂ ਰਹਿੰਦੀ ਹੈ, ਜਿਸ ਕਾਰਨ ਲੋਕਾਂ ਨੂੰ ਖਾਸੀ ਪਰੇਸ਼ਾਨੀਆਂ ਦਾ ਸਾਹਮਣਾ ਇੱਥੇ ਕਰਨਾ ਪੈ ਰਿਹਾ ਹੈ। ਲੋਕਾਂ ਦਾ ਕਹਿਣਾ ਹੈ ਕਿ ਪ੍ਰਸ਼ਾਸਨ ਨੂੰ ਇਸ ਵਾਲੇ ਪਾਸੇ ਧਿਆਨ ਦੇਣਾ ਚਾਹੀਦਾ ਹੈ ਕਿ ਜਿਹੜੀ ਲਗਾਤਾਰ ਮਿੱਟੀ ਉੱਡ ਰਹੀ ਹੈ, ਲੋਕਾਂ ਨੂੰ ਗੰਭੀਰ ਬਿਮਾਰੀਆਂ ਦੀ ਚਪੇਟ 'ਚ ਵੀ ਆ ਰਹੇ ਨੇ, ਅਸਥਮਾ ਵਰਗੀ ਬਿਮਾਰੀਆਂ ਵੀ ਹੋ ਰਹੀਆਂ ਨੇ। ਪਰ ਪ੍ਰਸ਼ਾਸਨ, ਤੁਹਾਨੂੰ ਦੱਸ ਦਈਏ ਕਿ ਤਸਵੀਰਾਂ ਤੁਹਾਨੂੰ ਦਿਖਾ ਦਈਏ, ਲਗਾਤਾਰ ਜੇ ਪੂਰੀ ਦਿਨ ਦੀ ਗੱਲ ਕੀਤੀ ਜਾਵੇ ਲਗਾਤਾਰ ਮਿੱਟੀ ਉੱਡਦੀ ਨਜ਼ਰ ਆਉਂਦੀ ਹੈ। ਲੋਕਾਂ ਦੇ ਕਾਰੋਬਾਰ ਤੇ ਵੀ ਇਸ ਚੀਜ਼ ਦਾ ਫਰਕ ਪੈ ਰਿਹਾ ਹੈ। ਕਿੰਨੀ ਮਿੱਟੀ ਉੱਡ ਰਹੀ ਹੈ, ਤੁਸੀਂ ਦੇਖ ਸਕਦੇ ਹੋ ਤਸਵੀਰਾਂ 'ਚ। ਔਰ ਪੂਰੇ ਦਿਨ ਦਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਇਹੀ ਹਾਲ ਨੇ। ਲੋਕ ਤਿਆਰ ਹੋ ਕੇ ਆਪਣੇ ਘਰਾਂ ਤੋਂ ਦਫ਼ਤਰਾਂ ਨੂੰ ਨਿਕਲਦੇ ਨੇ, ਪਰ ਜਦ ਇਹ ਸੜਕ ਤੋਂ ਨਿਕਲਦੇ ਨੇ ਤੇ ਉਹਨਾਂ ਦੇ ਕੱਪੜੇ ਜਿਹੜੇ ਮਿੱਟੀ ਨਾਲ ਪੂਰੇ ਲੱਥਪੱਥ ਨਜ਼ਰ ਆਉਂਦੇ ਨੇ। ਲੋਕਾਂ ਨੂੰ ਖਾਸੀ ਜਿਹੜੀ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਲੋਕਾਂ ਦੀ ਕਹਿਣਾ ਇਹ ਹੈ ਕਿ ਪ੍ਰਸ਼ਾਸਨ ਨੂੰ ਇਸ ਗੰਭੀਰ ਸਮੱਸਿਆ ਬਾਰੇ ਧਿਆਨ ਦੇਣਾ ਚਾਹੀਦਾ ਹੈ। ਤੁਹਾਨੂੰ ਦੱਸ ਦਈਏ ਕਿ ਮੁਬਾਰਕਪੁਰ ਦੀ ਗੱਲ ਕੀਤੀ ਜਾਵੇ, ਜਿਹੜੀ ਮੁੱਖ ਸੜਕ ਹੈ ਉਸ ਤੇ ਪੂਰਾ ਦਿਨ ਮਿੱਟੀ ਮਿੱਟੀ ਹੀ ਰਹਿੰਦੀ ਹੈ। ਆਖਿਰਕਾਰ ਪ੍ਰਸ਼ਾਸਨ ਨੂੰ ਇਸ ਚੀਜ਼ ਦਾ ਹੱਲ ਕੱਢਣਾ ਚਾਹੀਦਾ ਹੈ, ਜਿਹੜੇ ਲੋਕਾਂ ਨੂੰ ਥੋੜੀ ਸਹੂਲਤ ਮਿਲ ਪਾਏ। ਕੈਮਰਾ ਪਰਸਨ ਦੇ ਨਾਲ ਸੰਜੀਵ ਭੰਡਾਰੀ, ਜ਼ੀ ਮੀਡੀਆ, ਡੇਰਾਬੱਸੀ।
ਤਾਂ ਮੁਬਾਰਕਪੁਰ ਪੰਚਕੂਲਾ ਸੜਕ ਤੇ ਦਿਨ ਰਾਤ ਉੱਡਦੀ ਧੂੜ ਨੇ ਵਸਨੀਕਾਂ ਦਾ ਜੀਵਨ ਮੁਸ਼ਕਿਲ ਕਰ ਦਿੱਤਾ ਹੈ, ਜਿਸ ਕਾਰਨ ਉਹਨਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਵਸਨੀਕ ਕਈ ਸਾਲਾਂ ਤੋਂ ਪਰੇਸ਼ਾਨ ਹੈ ਤੇ ਉਹਨਾਂ ਦੇ ਵੱਲੋਂ ਬੇਨਤੀ ਕੀਤੀ ਜਾ ਰਹੀ ਹੈ, ਪਰ ਸਮੱਸਿਆ ਦਾ ਹੱਲ ਨਹੀਂ ਹੋਇਆ। ਪ੍ਰਸ਼ਾਸਨ ਨੇ ਹਾਲ ਹੀ ਦੇ ਵਿੱਚ ਸੜਕ ਦੀ ਮੁਰੰਮਤ ਕਰਨ ਦੀਆਂ ਯੋਜਨਾਵਾਂ ਦਾ ਐਲਾਨ ਕੀਤਾ ਸੀ, ਪਰ ਸੜਕ ਨੂੰ ਅੱਧ ਵਿਚਾਲੇ ਛੱਡ ਦਿੱਤਾ ਗਿਆ, ਜਿਸ ਦੇ ਨਾਲ ਸਥਿਤੀ ਜਿਉਂ ਦੀ ਤਿਉਂ ਬਣੀ ਹੋਈ ਹੈ। ਵਸਨੀਕਾਂ ਦਾ ਕਹਿਣਾ ਹੈ ਕਿ ਮੁਬਾਰਕਪੁਰ ਖੇਤਰ ਦੇ ਵਿੱਚ ਦਿਨ ਰਾਤ ਚੱਲ ਰਹੇ ਸੈਂਕੜੇ ਕ੍ਰਸ਼ਰ, ਟਰੱਕ ਅਤੇ ਟਿੱਪਰ ਸਥਿਤੀ ਨੂੰ ਹੋਰ ਜ਼ਿਆਦਾ ਵਿਗਾੜ ਰਹੇ ਨੇ।
ਮੁਬਾਰਕਪੁਰ ਇਲਾਕੇ 'ਚ ਖੜੇ ਤੁਹਾਨੂੰ ਦੱਸ ਦਈਏ ਕਿ ਲੋਕ ਜਿਹੜੇ ਇੱਥੇ ਦੇ ਖਾਸੇ ਪਰੇਸ਼ਾਨ ਨੇ। ਉਹ ਤੁਹਾਨੂੰ ਦੱਸ ਦਈਏ ਕਾਰਨ ਕੀ ਨੇ ਕਿ ਇਹ ਜਿਹੜੀ ਮੁੱਖ ਸੜਕ ਹੈ ਉਸ ਤੇ ਜਿਹੜੀ ਧੂਲ ਮਿੱਟੀ ਉੱਡਦੀ ਹੈ, ਉਸ ਕਾਰਨ ਲੋਕਾਂ ਨੂੰ ਕਈ ਗੰਭੀਰ ਬਿਮਾਰੀਆਂ ਵੀ ਚਪੇਟ 'ਚ ਆ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਇਹ ਮੁਬਾਰਕਪੁਰ ਦੀ ਉਹ ਮੁੱਖ ਸੜਕ ਹੈ ਜਿਹੜੀ ਕਿ ਡੇਰਾਬੱਸੀ ਨੂੰ ਜੋੜਦੀ ਹੈ, ਰਾਮਗੜ੍ਹ ਪੰਚਕੂਲਾ ਰੋਡ ਨੂੰ ਜੋੜਦੀ ਹੈ। ਤੇ ਤੁਹਾਨੂੰ ਦੱਸ ਦਈਏ ਕਿ ਜਿਹੜੀ ਲੋਕਾਂ ਨਾਲ ਅਸੀਂ ਗੱਲਬਾਤ ਕੀਤੀ, ਉਹਨਾਂ ਦਾ ਕਹਿਣਾ ਹੈ ਕਿ ਪੂਰਾ ਦਿਨ ਇੱਥੇ ਕ੍ਰਸ਼ਰਾਂ ਤੋਂ ਟਿੱਪਰ ਜਿਹੜੇ ਚੱਲਦੇ ਨੇ, ਉਹਨਾਂ ਕਾਰਨ ਸੜਕ ਜਿਹੜੀ ਬੁਰੀ ਤਰ੍ਹਾਂ ਟੁੱਟ ਚੁੱਕੀ ਹੈ। ਸੜਕ ਤੇ ਮਿੱਟੀ ਮਿੱਟੀ ਇੰਨੀ ਪਈ ਹੈ ਕਿ ਤੁਹਾਨੂੰ ਦੱਸ ਦਈਏ ਕਿ ਜਿਹੜੇ ਟਿੱਪਰ ਹੈ ਲਗਾਤਾਰ ਉਹਨਾਂ ਦੀ ਆਵਾਜਾਈ ਸੜਕ ਤੋਂ ਰਹਿੰਦੀ ਹੈ, ਜਿਸ ਕਾਰਨ ਲੋਕਾਂ ਨੂੰ ਖਾਸੀ ਪਰੇਸ਼ਾਨੀਆਂ ਦਾ ਸਾਹਮਣਾ ਇੱਥੇ ਕਰਨਾ ਪੈ ਰਿਹਾ ਹੈ। ਲੋਕਾਂ ਦਾ ਕਹਿਣਾ ਹੈ ਕਿ ਪ੍ਰਸ਼ਾਸਨ ਨੂੰ ਇਸ ਵਾਲੇ ਪਾਸੇ ਧਿਆਨ ਦੇਣਾ ਚਾਹੀਦਾ ਹੈ ਕਿ ਜਿਹੜੀ ਲਗਾਤਾਰ ਮਿੱਟੀ ਉੱਡ ਰਹੀ ਹੈ, ਲੋਕਾਂ ਨੂੰ ਗੰਭੀਰ ਬਿਮਾਰੀਆਂ ਦੀ ਚਪੇਟ 'ਚ ਵੀ ਆ ਰਹੇ ਨੇ, ਅਸਥਮਾ ਵਰਗੀ ਬਿਮਾਰੀਆਂ ਵੀ ਹੋ ਰਹੀਆਂ ਨੇ। ਪਰ ਪ੍ਰਸ਼ਾਸਨ, ਤੁਹਾਨੂੰ ਦੱਸ ਦਈਏ ਕਿ ਤਸਵੀਰਾਂ ਤੁਹਾਨੂੰ ਦਿਖਾ ਦਈਏ, ਲਗਾਤਾਰ ਜੇ ਪੂਰੀ ਦਿਨ ਦੀ ਗੱਲ ਕੀਤੀ ਜਾਵੇ ਲਗਾਤਾਰ ਮਿੱਟੀ ਉੱਡਦੀ ਨਜ਼ਰ ਆਉਂਦੀ ਹੈ। ਲੋਕਾਂ ਦੇ ਕਾਰੋਬਾਰ ਤੇ ਵੀ ਇਸ ਚੀਜ਼ ਦਾ ਫਰਕ ਪੈ ਰਿਹਾ ਹੈ। ਲੋਕੀ ਇੱਥੋਂ ਨਿਕਲਦੇ ਜਿਹੜੇ ਨੇ, ਛੋਟੇ ਛੋਟੇ ਸਕੂਲੀ ਬੱਚੇ ਵੀ ਕਈ ਇੱਥੋਂ ਨਿਕਲਦੇ ਨੇ, ਜਿਹੜਾ ਸਾਰਾ ਦਿਨ ਉਹਨਾਂ ਦੇ ਮੂੰਹ 'ਚ ਮਿੱਟੀ ਕਿਤੇ ਨਾ ਕਿਤੇ ਪੈਂਦੀ ਹੈ। ਤੇ ਪ੍ਰਸ਼ਾਸਨ ਨੂੰ ਇਸ ਜਿਹੜੀ ਸਮੱਸਿਆ ਹੈ ਉਹਦੇ ਬਾਰੇ ਧਿਆਨ ਦੇਣਾ ਚਾਹੀਦਾ ਹੈ। ਤੁਹਾਨੂੰ ਦੱਸ ਦਈਏ ਕਿ ਜਿਹੜੀ ਰਾਮਗੜ੍ਹ ਪੰਚਕੂਲਾ ਰੋਡ ਹੈ, ਉੱਤੇ ਲਗਾਤਾਰ ਕ੍ਰਸ਼ਰ ਚੱਲਦੇ ਨੇ, ਜਿਨ੍ਹਾਂ ਤੋਂ ਜਿਹੜੀ ਹਜ਼ਾਰਾਂ ਦੀ ਗਿਣਤੀ, ਸੈਂਕੜਿਆਂ ਦੀ ਗਿਣਤੀ 'ਚ ਹਰ ਦਿਨ ਟਿੱਪਰ ਨਿਕਲਦੇ ਨੇ, ਜਿਸ ਕਾਰਨ ਇਹ ਸਮੱਸਿਆ ਜਿਹੜੀ ਹੋਰ ਗੰਭੀਰ ਬਣਦੀ ਜਾ ਰਹੀ ਹੈ। ਪਰ ਜੋ ਪ੍ਰਸ਼ਾਸਨ, ਤਸਵੀਰਾਂ ਤੁਹਾਨੂੰ ਦਿਖਾ ਦਈਏ ਸੀ ਕਿ ਟਿੱਪਰ ਨਿਕਲ ਰਿਹਾ ਤੇ ਉਹਦੇ ਪਿੱਛੇ ਜਿਹੜੀ ਕਿੰਨੀ ਮਿੱਟੀ ਉੱਡ ਰਹੀ ਹੈ, ਤੁਸੀਂ ਦੇਖ ਸਕਦੇ ਹੋ ਤਸਵੀਰਾਂ 'ਚ। ਔਰ ਪੂਰੇ ਦਿਨ ਦਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਇਹੀ ਹਾਲ ਨੇ। ਲੋਕ ਤਿਆਰ ਹੋ ਕੇ ਆਪਣੇ ਘਰਾਂ ਤੋਂ ਦਫ਼ਤਰਾਂ ਨੂੰ ਨਿਕਲਦੇ ਨੇ, ਪਰ ਜਦ ਇਹ ਸੜਕ ਤੋਂ ਨਿਕਲਦੇ ਨੇ ਤੇ ਉਹਨਾਂ ਦੇ ਕੱਪੜੇ ਜਿਹੜੇ ਮਿੱਟੀ ਨਾਲ ਪੂਰੇ ਲੱਥਪੱਥ ਨਜ਼ਰ ਆਉਂਦੇ ਨੇ। ਲੋਕਾਂ ਨੂੰ ਖਾਸੀ ਜਿਹੜੀ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਲੋਕਾਂ ਦੀ ਕਹਿਣਾ ਇਹ ਹੈ ਕਿ ਪ੍ਰਸ਼ਾਸਨ ਨੂੰ ਇਸ ਗੰਭੀਰ ਸਮੱਸਿਆ ਬਾਰੇ ਧਿਆਨ ਦੇਣਾ ਚਾਹੀਦਾ ਹੈ। ਤੁਹਾਨੂੰ ਦੱਸ ਦਈਏ ਕਿ ਮੁਬਾਰਕਪੁਰ ਦੀ ਗੱਲ ਕੀਤੀ ਜਾਵੇ, ਜਿਹੜੀ ਮੁੱਖ ਸੜਕ ਹੈ ਉਸ ਤੇ ਪੂਰਾ ਦਿਨ ਮਿੱਟੀ ਮਿੱਟੀ ਹੀ ਰਹਿੰਦੀ ਹੈ। ਆਖਿਰਕਾਰ ਪ੍ਰਸ਼ਾਸਨ ਨੂੰ ਇਸ ਚੀਜ਼ ਦਾ ਹੱਲ ਕੱਢਣਾ ਚਾਹੀਦਾ ਹੈ, ਜਿਹੜੇ ਲੋਕਾਂ ਨੂੰ ਥੋੜੀ ਸਹੂਲਤ ਮਿਲ ਪਾਏ। ਕੈਮਰਾ ਪਰਸਨ ਦੇ ਨਾਲ ਸੰਜੀਵ ਭੰਡਾਰੀ, ਜ਼ੀ ਮੀਡੀਆ, ਡੇਰਾਬੱਸੀ।
पूरे गांव वाले बहुत परेशान हैं जी। ये तो बहुत ज्यादा डस्ट उड़ रही है जी। यहाँ पे सर जैसे ही निकलता है बच्चा, कोई बड़ा, कोई बुजुर्ग, उसको मुंह पे कपड़ा बांध के निकलना पड़ता है, इतना बुरा हाल है जी। और जहाँ पे इवन डॉक्टर्स के पास भी आना हो तो रास्ते में बहुत समस्या है और बहुत ज्यादा बीमारी का कारण बन रहा है। तो मैं यही प्रशासन से मांग करूंगा कि जल्दी से जल्दी डस्ट के लिए कुछ इंतजाम की जाए। क्रैशर से जो टिप्पर आते हैं उनको ढक के रेता लेके आए, ताकि सीधा खुला खुले में लोग परेशान ना हो, उनकी आंखों में डस्ट ना पड़े, मुंह में ना जाए।
ਇਹ ਮਿੱਟੀ ਬਾਊ ਜੀ ਜਦ ਤੱਕ ਰੋਡ ਪਾੜਿਆ ਪਿਆ ਜੀ, ਜਦ ਕਿ ਮਿੱਟੀ ਉੱਡਦੀ ਵੀ ਹੈ ਜੀ। ਤੋਂ ਬਾਕੀ ਪਹਿਲਾਂ ਇੰਨੀ ਉੱਡਦੀ ਸੀ, ਘੱਟ ਉੱਡਦੀ ਸੀ, ਹੁਣ ਜਦ ਦਾ ਰੋਡ ਪੱਟਿਆ ਜ਼ਿਆਦਾ ਉੱਡਦੀ ਵੀ ਹੈ ਜੀ। ਵੈਸੇ ਪਾਣੀ ਛਿੜਕਦੇ ਆ ਸਵੇਰੇ, ਉਹ ਜਦੋਂ ਪਾਣੀ ਛਿੜਕਦੇ ਆ ਉਦੋਂ ਤੇ ਉੱਡਦੀ ਨਹੀਂ ਹੈਗੀ ਜੀ। ਹੁਣ ਜਦੋਂ ਸੁੱਕ ਜਾਂਦਾ ਪਾਣੀ ਉਦੋਂ ਉੱਡਦੀ ਹੈ ਜੀ।
ਤੇ ਅਸੀਂ ਦੇਖਦੇ ਹਾਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਇੱਥੇ ਮਿੱਟੀ ਹਰ ਵੇਲੇ ਹੀ ਰਹਿੰਦੀ ਹੈ, ਚਾਹੇ ਉਹ ਰਾਮਗੜ੍ਹ ਰੋਡ ਦੀ ਗੱਲ ਕੀਤੀ ਜਾਵੇ।
ਮਿੱਟੀ ਹਾਂ ਹਾਂਜੀ ਹਾਂਜੀ ਜਦ ਤੱਕ ਹਾਂ ਬੁਰਾ ਹਾਲ ਹੈ ਜੀ ਪੂਰਾ ਮਿੱਟੀ ਦਾ ਜੀ। ਹਾਂਜੀ,
ਤੇ ਇੱਥੇ ਮਿੱਟੀ ਜਿਹੜੀ ਇੰਨੀ ਉੱਡਦੀ ਹੈ, ਉਹਦਾ ਕਾਰਨ ਕੀ ਨੇ? ਕਿ ਟਿੱਪਰ ਚੱਲਦੇ ਨੇ, ਕੀ ਹੈ ਕ੍ਰਸ਼ਰ ਹੈ, ਕੀ?
ਤੇ ਉਹਨਾਂ ਦਾ ਕਾਰਨ ਹੁਣ ਮਾੜਾ ਮਾੜਾ ਟਿੱਪਰ ਹੀ ਚੱਲਦੇ ਆ ਬਾਊ ਜੀ, ਟਿੱਪਰ ਹੋ ਗਏ, ਹੋਰ ਬਾਕੀ ਟ੍ਰੈਫਿਕ ਚੱਲਦੀ ਹੈ, ਉਹਨਾਂ ਕਰਕੇ ਉੱਡਦੀ ਹੈ ਜੀ।
ਬਹੁਤ ਬੁਰਾ ਹਾਲ ਹੈ ਜੀ ਇੱਧਰ ਮੁਬਾਰਕਪੁਰ ਦਾ, ਬਹੁਤ ਟਿੱਪਰ ਕ੍ਰੈਸ਼ਰ ਕਰਕੇ ਬੁਰਾ ਹਾਲ ਹੈ ਸਾਰਾ। ਉਹ ਕੋਈ ਗੌਰ ਨਹੀਂ, ਕੋਈ ਦੇਖਣਾ ਨਹੀਂ, ਕੋਈ ਕੁਛ ਨਹੀਂ ਕਰਨਾ। ਐਕਸੀਡੈਂਟ ਵੀ ਕਿੰਨੇ ਹੋਏ ਇੱਥੇ, ਸਾਰਾ ਰੋਡ ਟੁੱਟਾ ਹੈ
ਤੁਸੀਂ ਇਹ ਦੇਖ ਪਾ ਰਹੇ ਕਿ ਤੇ ਇਹਦੇ ਕਰਕੇ ਮਤਲਬ ਮਿੱਟੀ ਦਾ ਕਾਰਨ ਕੀ ਸਮਝਦੇ ਹੋ?
ਭਾਈ। ਉਹ ਟਿੱਪਰ ਜਾ ਰਹੇ ਜੀ, ਕ੍ਰੈਸ਼ਰ, ਬੁਰਾ ਹਾਲ ਹੈ ਬਸ। ਕੋਈ ਰੋਕਥਾਮ ਨਹੀਂ ਹੈ, ਕੋਈ ਪ੍ਰਸ਼ਾਸਨ ਨਹੀਂ ਦੇਖਦਾ, ਕੁਛ ਨਹੀਂ ਦੇਖਦਾ ਬਸ।
बहुत ही ज़्यादा बुरा हाल है। शाम होते होते यहाँ पे दिखना बंद हो जाता है और जिस तरह मिट्टी का बादल पूरा धुंध की तरह ना मिट्टी मिट्टी नजर आती है। इवन कपड़ों पे, गिलास में, बर्तनों में कुछ भी हम खाना पीना ले तो पहले वो मिट्टी से मतलब अंदर जा ही रही है हर चीज़ के साथ।
ਤੇ ਸਰ ਤੁਸੀਂ ਇੱਥੇ ਡਾਕਟਰ, ਮਤਲਬ ਤੁਹਾਡੀ ਦੁਕਾਨ ਵੀ ਹੈ, ਕਲੀਨਿਕ ਹੈ, ਤੇ ਇੱਥੇ ਮਰੀਜ਼ ਕੋਈ ਉਹ ਵੀ ਆਉਂਦੇ ਨੇ ਕਿ ਨਹੀਂ ਤੋਂ ਜਿਨ੍ਹਾਂ ਨੂੰ ਕੋਈ
हाँ जी, अस्थमा के बहुत मरीज आते हैं, सांस की बीमारियां हो रही हैं लोगों को मिट्टी की वजह से, दम चढ़ रहा है, खांसी हो रही है, एलर्जी हो रही है, स्किन की प्रॉब्लम्स हो रही है, दिक्कतें तो आ ही रही हैं जी।
ਤੇ ਸਰ ਇਹ ਕਾਰਨ ਕੀ ਸਮਝਦੇ ਹੋ ਇਹਦਾ, ਮਤਲਬ ਬੇਸਿਕ ਕਾਰਨ ਕੀ ਹੈ, ਕਿਉਂ ਇੰਨੀ ਮਿੱਟੀ ਹੈ?
सबसे बड़ा कारण तो जी सड़क ही है, सड़क नहीं बनी हुई है, टूटी हुई है, व्हीकल ट्रैफिक बहुत ज़्यादा है। जब से ये हमारा अंडरपास चला है, ढकोली को ट्रैफिक जा रही है तो ट्रैफिक वैसे भी मल्टीफोल्ड बढ़ गई है। हिमाचल को भी यहीं से जा रही है गाड़ियाँ, चंडीगढ़, पंचकूला, बाकी यहाँ पे क्रशर्स भी हैं, उसकी वजह से भी मिट्टी है जी। टिप्पर चलते हैं बजरी के, मिट्टी के, रेते के।
ਤੇ ਹੁਣ ਸਰ ਮੰਗ ਕੀ ਕਰਦੇ ਹੋ ਪ੍ਰਸ਼ਾਸਨ ਤੋਂ, ਕੀ ਕਹਿਣਾ ਚਾਹੋਗੇ?
प्रशासन से यही है मांग करते हैं जी, एक तो सड़क बनवा दी जाए जल्दी से जल्दी, प्रॉपर तरीके से बनाए भी, खड्डे ना हो कि धूल मिट्टी कम उड़े।
ਤਾਂ ਜ਼ੀਰਕਪੁਰ ਦੇ ਨਿੱਜੀ ਹੋਟਲ ਦੇ ਵਿੱਚ ਨੌਕਰੀ ਦੇ ਪਹਿਲੇ ਦਿਨ ਹੀ ਪ੍ਰਵਾਸੀ ਮੁਲਾਜ਼ਮ ਦੀ ਮੌਤ ਹੋ ਗਈ। ਹੋਟਲ ਸੰਚਾਲਕ ਨੇ ਦੱਸਿਆ ਹੈ ਕਿ ਉਸਨੇ ਇਹ ਹੋਟਲ ਲੀਜ਼ ਦੇ ਉੱਤੇ ਲਿਆ ਹੋਇਆ ਹੈ। ਇੱਕ ਦਿਨ ਪਹਿਲਾਂ ਹੀ ਪ੍ਰਵਾਸੀ ਮੁਲਾਜ਼ਮ ਨੂੰ ਕੰਮ ਦੇ ਉੱਤੇ ਰੱਖਿਆ ਗਿਆ ਸੀ, ਤਾਂ ਅਗਲੇ ਦਿਨ ਡਿਊਟੀ ਤੇ ਪਹੁੰਚਦੇ ਹੀ ਮੁਲਾਜ਼ਮ ਬੇਹੋਸ਼ ਹੋ ਗਿਆ, ਜਿਸ ਨੂੰ ਡੇਰਾਬੱਸੀ ਹਸਪਤਾਲ ਦੇ ਵਿੱਚ ਲਿਜਾਇਆ ਗਿਆ, ਜਿੱਥੇ ਡਾਕਟਰਾਂ ਦੇ ਵੱਲੋਂ ਮੁਲਾਜ਼ਮ ਨੂੰ ਮ੍ਰਿਤ ਐਲਾਨ ਦਿੱਤਾ ਗਿਆ। ਤਾਂ ਹੋਟਲ ਮਾਲਕ ਨੇ ਸ਼ੱਕ ਜਤਾਇਆ ਕਿ ਨਸ਼ੇ ਦੀ ਓਵਰਡੋਜ਼ ਦੇ ਕਾਰਨ ਕਾਮੇ ਦੀ ਮੌਤ ਹੋਈ ਹੈ। ਮ੍ਰਿਤਕ ਦੀ ਪਛਾਣ ਯੂਪੀ ਵਾਸੀ ਅਠਾਈ ਸਾਲਾ ਅਨਿਲ ਕੁਮਾਰ ਦੇ ਵਜੋਂ ਹੋਈ ਹੈ। ਲਾਸ਼ ਨੂੰ ਹਸਪਤਾਲ ਦੇ ਮੁਰਦਾ ਘਰ ਦੇ ਵਿੱਚ ਰੱਖਿਆ ਗਿਆ ਹੈ ਤੇ ਪੁਲਿਸ ਨੇ ਪੋਸਟਮਾਰਟਮ ਰਿਪੋਰਟ ਦੇ ਮੁਤਾਬਕ ਕਾਰਵਾਈ ਦੀ ਗੱਲ ਆਖੀ ਹੈ।
ਕੋਈ ਅ, ਸੂਚਨਾ ਮਿਲੀ ਸੀ ਰਾਤ ਤਕਰੀਬਨ ਦਸ ਗਿਆਰਾਂ ਵਜੇ, ਕਿੰਗ ਹੋਟਲ ਹੈ ਕੋਈ, ਉਹਨੇ ਫੋਨ ਕੀਤਾ ਸੀ ਇੱਕ ਸੌ ਬਾਰਾਂ ਤੇ ਵੀ ਇੱਕ ਬੰਦਾ ਜੋ ਬਾਹਰ ਪਿਆ, ਜੋ ਕਿ ਜ਼ਿਆਦਾ ਸਿਹਤ ਖਰਾਬ ਹੈ, ਜਿਹਨੂੰ ਅਸੀਂ ਅ, ਚੱਕ ਕੇ ਇੱਕ ਸੌ ਅੱਠ ਬੁਲਾ ਕੇ ਉਹਨੂੰ ਡੇਰਾਬੱਸੀ ਲੈ ਗਏ, ਜਿੱਥੇ ਤੋਂ ਉਹਦੀ ਡੈਥ ਹੋ ਗਈ ਜੀ, ਮੌਤ ਹੋ ਗਈ ਹੈ, ਜਿਸ ਨੂੰ ਮੋਚਰੀ ਜਮ੍ਹਾਂ ਕਰਾਇਆ ਗਿਆ।
ਸਰ, ਕਿੰਨੀ ਉਮਰ ਤੇ ਕੀ ਨਾਮ ਸੀਗਾ, ਕਿੱਥੇ ਦਾ ਰਹਿਣ ਵਾਲਾ ਸੀ?
ਅਜੇ ਦਾ ਨਾਮ ਨਹੀਂ ਪਤਾ ਲੱਗਿਆ ਜੀ। ਇਹਦੀ ਉਮਰ ਤਕਰੀਬਨ ਅਠਾਈ ਸਾਲ ਹੈ ਤੇ ਇਹ ਪ੍ਰਵਾਸੀ ਬੰਦਾ ਲੱਗ ਰਿਹਾ ਫਿਲਹਾਲ ਤਾਂ, ਯੂਪੀ ਦਾ ਬੰਦਾ ਲੱਗ ਰਿਹਾ।
ਤਾਂ Tricity ਦਾ C C T V ਲੜੀ ਦੇ ਤਹਿਤ ਬਨੂੜ ਦੇ ਵਿੱਚ ਥਾਣਾ ਰੋਡ ਫਲਾਈਓਵਰ ਅਤੇ ਬਾਨੋ ਮਾਤਾ ਫਲਾਈਓਵਰ ਦੇ ਹੇਠਾਂ ਸਟਰੀਟ ਲਾਈਟਾਂ ਦੇ ਉੱਤੇ ਕੰਮ ਨਾ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਫਲਾਈਓਵਰ ਦੇ ਹੇਠਾਂ ਹਨੇਰਾ ਹੋਣ ਦੇ ਕਾਰਨ ਕਿਸੇ ਵੀ ਤਰ੍ਹਾਂ ਦੀ ਘਟਨਾ ਦਾ ਡਰ ਹਮੇਸ਼ਾ ਬਣਿਆ ਰਹਿੰਦਾ ਹੈ। ਸਥਾਨਕ ਨਿਵਾਸੀਆਂ ਦਾ ਕਹਿਣਾ ਹੈ ਕਿ ਪਿਛਲੇ ਸੱਤ ਮਹੀਨਿਆਂ ਤੋਂ ਸਟਰੀਟ ਲਾਈਟਾਂ ਬੰਦ ਨੇ ਤੇ ਸ਼ਹਿਰ ਵਾਸੀਆਂ ਦਾ ਇਹ ਵੀ ਕਹਿਣਾ ਹੈ ਕਿ ਫਲਾਈਓਵਰ ਮੰਦਰਾਂ ਤੇ ਗੁਰਦੁਆਰਿਆਂ ਦੇ ਨਾਲ ਘਿਰਿਆ ਹੋਇਆ, ਜਿਸ ਕਾਰਨ ਲੋਕਾਂ ਨੂੰ ਸ਼ਾਮ ਅਤੇ ਸਵੇਰੇ ਧਾਰਮਿਕ ਸਥਾਨਾਂ ਦੇ ਉੱਤੇ ਮੱਥਾ ਟੇਕਣ ਦੇ ਲਈ ਹਨੇਰੇ ਦੇ ਵਿੱਚ ਹੀ ਪੁਲ ਦੇ ਹੇਠੋਂ ਲੰਘਣਾ ਪੈਂਦਾ ਹੈ।
ਤਸਵੀਰਾਂ ਤੁਹਾਨੂੰ ਦਿਖਾਈਆਂ ਜਾ ਰਹੀਆਂ ਨੇ, ਇਹ ਥਾਣਾ ਰੋਡ ਬਨੂੜ ਦੇ ਪੁਲ ਦੀਆਂ ਹੇਠਲੀਆਂ ਤਸਵੀਰਾਂ ਹਨ। ਇੱਥੇ ਜੋ ਸਟਰੀਟ ਲਾਈਟਾਂ ਲਗਾਈਆਂ ਗਈਆਂ ਨੇ, ਉਹ ਪਿਛਲੇ ਕਈ ਮਹੀਨਿਆਂ ਤੋਂ ਬੰਦ ਪਈਆਂ ਨੇ, ਜਿਸ ਦੇ ਨਾਲ ਇੱਥੇ ਲੋਕਾਂ ਨੂੰ ਭਾਰੀ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਲੋਕਾਂ ਦਾ ਕਹਿਣਾ ਹੈ ਕਿ, ਖਾਸ ਤੌਰ ਤੇ ਸ਼ਰਧਾਲੂਆਂ ਦਾ ਕਹਿਣਾ ਹੈ ਕਿ ਇਸ ਥਾਣਾ ਰੋਡ ਦੇ ਜੋ ਪੁਲ ਹੈ, ਇਸ ਨੂੰ ਗੁਜ਼ਰ ਕੇ ਹੀ ਬੰਨੋ ਮਾਤਾ ਮੰਦਿਰ ਦੇ ਵਿੱਚ ਜਾਇਆ ਜਾਂਦਾ ਹੈ ਅਤੇ ਇਸੇ ਤਰ੍ਹਾਂ ਇਸੇ ਪੁਲ ਤੋਂ ਹੀ ਗੁਜ਼ਰ ਕੇ ਗੁਰਦੁਆਰਾ ਬਾਬਾ ਬੰਦਾ ਸਿੰਘ ਬਹਾਦਰ ਸਾਹਿਬ ਦੇ ਵਿਖੇ ਸੰਗਤਾਂ ਨਤਮਸਤਕ ਹੋਣ ਪੁੱਜਦੀਆਂ ਨੇ। ਲਾਈਟਾਂ ਬੰਦ ਹੋਣ ਦੇ ਨਾਲ ਇਹ ਸਮੱਸਿਆ ਸਵੇਰ ਟਾਈਮ ਕਾਫੀ ਜ਼ਿਆਦਾ ਵਿਕਰਾਲ ਬਣ ਜਾਂਦੀ ਹੈ, ਜਦੋਂ ਪੁਲ ਦੇ ਹੇਠਾਂ ਹਨੇਰੇ ਦੇ ਵਿੱਚੋਂ ਲੋਕਾਂ ਨੂੰ ਗੁਜ਼ਰਨਾ ਪੈਂਦਾ ਹੈ। ਤੇ ਐਡੀ ਇਹੀ ਗੱਲ ਹੀ ਨਹੀਂ ਹੈ, ਇਸ ਤੋਂ ਇਲਾਵਾ ਜੋ ਇਸ ਤੋਂ ਅੱਗੇ ਬੰਨੋ ਮਾਤਾ ਦੇ ਸਾਹਮਣੇ ਪੁਲ ਹੈ, ਉੱਥੇ ਵੀ ਇਹ ਹੀ ਸੇਮ ਸਥਿਤੀ ਬਣੀ ਹੋਈ ਹੈ ਤੇ ਇੱਥੇ ਜੋ ਲੋਕ ਨੇ ਉਹਨਾਂ ਨੂੰ ਵੀ ਮੰਦਿਰ ਦੇ ਵਿੱਚ ਆਉਣ ਵਾਸਤੇ ਭਾਰੀ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਲਾਈਟਾਂ ਬੰਦ ਹੋਣ ਕਾਰਨ ਕਰਨਾ ਪੈਂਦਾ ਹੈ। ਸਿਰਫ ਇੰਨਾ ਹੀ ਨਹੀਂ, ਤੁਸੀਂ ਦੇਖ ਰਹੇ ਹੋ ਕਿ ਸਿੱਧਾ ਜੋ ਇਹ ਫਲਾਈਓਵਰ ਹੈ, ਇਸ ਫਲਾਈਓਵਰ ਦੇ ਨਾਲ ਬਾਹਰਲੀ ਸਾਈਡ ਜੋ ਸਟਰੀਟ ਲਾਈਟਾਂ ਲਗਾਈਆਂ ਗਈਆਂ ਸੀ ਕੰਪਨੀ ਵੱਲੋਂ, ਉਹ ਉਹ ਵਾਲੀ ਲਾਈਟਾਂ ਵੀ ਇੱਥੇ ਨਹੀਂ ਚੱਲ ਰਹੀਆਂ, ਜਿਸ ਦੇ ਨਾਲ ਇੱਥੇ ਜੋ ਰਾਹਗੀਰ ਨੇ ਉਹਨਾਂ ਨੂੰ ਭਾਰੀ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੈ। ਲੋਕਾਂ ਦਾ ਕਹਿਣਾ ਹੈ ਕਿ ਜੋ National Highway Authority of India ਵੱਲੋਂ ਇੱਥੇ ਮੇਨਟੇਨੈਂਸ ਮੇਨਟੇਨੈਂਸ ਵਾਸਤੇ ਕੰਪਨੀ ਨੂੰ ਟੈਂਡਰ ਦਿੱਤਾ ਗਿਆ ਹੈ, ਉਸ ਕੰਪਨੀ ਵੱਲੋਂ ਆਪਣੀ ਜ਼ਿੰਮੇਵਾਰੀ ਨਿਭਾਉਂਦੇ ਹੋਏ ਇਹ ਕੰਮ ਨਹੀਂ ਕੀਤਾ ਜਾ ਰਿਹਾ, ਜਿਸ ਨਾਲ ਲੋਕ ਵੱਡੀ ਗਿਣਤੀ ਦੇ ਵਿੱਚ ਇੱਥੇ ਪਰੇਸ਼ਾਨ ਹੁੰਦੇ ਨੇ। ਖਾਸ ਤੌਰ ਤੇ ਜੋ ਇਹ ਫਲਾਈਓਵਰ ਹੈ, ਇਹ ਬਨੂੜ ਬੈਰੀਅਰ ਤੋਂ ਲੈ ਕੇ ਇੱਧਰ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਤੱਕ ਬਣਿਆ ਹੋਇਆ ਹੈ ਤੇ ਇਸ ਦੇ ਦੋਨੋਂ ਸਾਈਡ ਹੀ ਜੋ ਸਰਵਿਸ ਰੋਡ ਦੇ ਉੱਪਰ ਲਾਈਟਾਂ ਲੱਗੀਆਂ ਹੋਈਆਂ ਨੇ, ਉਹ ਪਿਛਲੇ ਸੱਤ ਅੱਠ ਮਹੀਨੇ ਤੋਂ ਬੰਦ ਪਈਆਂ ਨੇ। ਵੱਡੀ ਗੱਲ ਇਹ ਵੀ ਹੈ ਕਿ ਇਹ ਸਾਰਾ ਹੀ ਮਾਮਲਾ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਜੀ ਦੇ ਧਿਆਨ ਦੇ ਵਿੱਚ ਹੈ, ਲੇਕਿਨ ਇਸ ਇੱਥੇ ਜੋ ਲੋਕਾਂ ਦੀ ਸੁਵਿਧਾ ਵਾਸਤੇ ਸਟਰੀਟ ਲਾਈਟ ਲਗਾਈਆਂ ਗਈਆਂ ਸਨ, ਉਹ ਬੰਦ ਹੋਣ ਨਾਲ ਕਾਫੀ ਲੋਕ ਪਰੇਸ਼ਾਨੀ ਦਾ ਸਾਹਮਣਾ ਕਰਨ ਨੂੰ ਮਜਬੂਰ ਹੋਏ ਨੇ। ਕੁਲਦੀਪ ਸਿੰਘ, ਜੀ ਮੀਡੀਆ, ਬਨੂੜ।
ਮੇਨ ਪੁਲ ਦੇ ਨੀਚੇ ਨਾ ਸਟਰੀਟ ਲਾਈਟਾਂ ਜੋ ਲਗਾ ਰੱਖੀਆਂ ਹਨ, ਉਹ ਕਈ ਸਾਲ ਹੋ ਗਏ ਬੰਦ ਪਈਆਂ ਨੇ। ਤੇ ਆਪਾਂ ਇਹੀ ਮੰਗ ਕਰਦੇ ਹਨ ਕਿ ਭਾਈ ਕੱਲ੍ਹ ਨੂੰ ਕੋਈ ਵਾਰਦਾਤ ਨਾ ਹੋ ਸਕੇ ਤੇ ਜੋ ਵੀ ਸਾਡਾ ਐਨ ਏ ਐਚ I ਵੱਲੋਂ ਵੈਂਡਰ ਹੁੰਦੇ ਹਨ, ਜੋ ਕਿ ਇਹ ਬੰਦ ਪਈਆਂ ਲਾਈਟਾਂ ਨੂੰ ਚਾਲੂ ਕਰ ਕਰਨ। ਔਰ ਇੱਥੇ ਬਹੁਤ ਹੀ ਹਨੇਰਾ ਹੁੰਦਾ ਹੈ। ਸੋ ਮੇਨ ਮੰਦਰ ਬੰਨੋ ਮਾਤਾ ਕਮੇਟੀ ਨੂੰ ਵੀ ਬੇਨਤੀ ਕਰਦੇ ਹਨ ਕਿ ਭਾਈ ਥੋੜ੍ਹੀ ਜਿਹੀ ਇੱਧਰ ਨੂੰ ਵੀ ਕੋਈ ਗੌਰ ਕਰਨ, ਕਿਉਂਕਿ ਇੱਥੇ ਬਹੁਤ ਹੀ ਸ਼ਰਧਾਲੂ ਮੱਥਾ ਟੇਕਣ ਸਵੇਰੇ ਜਾਂ ਸ਼ਾਮ ਨੂੰ ਤੋਂ ਸੰਗਤਾਂ ਬੜੇ ਹੀ ਉਤਸ਼ਾਹ ਨਾਲ ਆਉਂਦੀਆਂ ਨੇ। ਸੋ ਸਾਰੀ ਹੀ ਕਮੇਟੀ ਐਨ ਏ ਐਚ I ਵੱਲੋਂ ਸਾਰਿਆਂ ਨੂੰ ਬੇਨਤੀ ਕਰਦੇ ਹਨ ਕਿ ਭਾਈ ਥੋੜ੍ਹਾ ਜਿਹਾ ਧਿਆਨ ਦਿੱਤਾ ਜਾਵੇ।
ਕਮੇਟੀ ਰੋਡ ਜਿਹੜਾ ਮੁੱਖ ਮਾਰਗ ਹੈ, ਉਹਦੇ ਨੀਚੇ ਬਣਿਆ ਉਸ ਰੋਡ, ਮੇਨ ਰੋਡ ਤੇ ਬਣਿਆ ਪੁਲ ਹੈ, ਉਹਦੇ ਨੀਚੇ ਦੀਆਂ ਲਾਈਟਾਂ ਖਰਾਬ ਨੇ। ਤੇ ਦੂਜੇ ਪਾਸੇ ਜੇ ਆਪਾਂ ਗੱਲ ਕਰੀਏ ਬੰਨੋ ਮਾਈ ਮੰਦਿਰ ਦੀ, ਉਹਦੇ ਨੀਚੇ ਵਾਲੇ ਪੁਲ ਦੀਆਂ ਵੀ ਲਾਈਟਾਂ ਕਾਫੀ ਸਮੇਂ ਤੋਂ ਖਰਾਬ ਨੇ। ਇੱਥੇ ਦੋਨਾਂ ਜਗ੍ਹਾ ਵਿਸ਼ੇਸ਼ ਜਗ੍ਹਾ ਹੈ ਜਿੱਥੇ ਲੋਕ ਰੋਜ਼ਾਨਾ ਸਵੇਰੇ ਸ਼ਾਮ ਆਉਣਾ ਜਾਣਾ ਕਰਦੇ ਨੇ। ਇੱਕ ਪਾਸੇ ਤਾਂ ਮਾਤਾ ਬੰਨੋ ਮਾਈ ਦਾ ਜੋ ਇਤਿਹਾਸਿਕ ਮੰਦਿਰ ਹੈ, ਉੱਥੇ ਲੋਕ ਤੜਕੇ ਤਿੰਨ ਚਾਰ ਵਜੇ ਤੋਂ ਆਉਣਾ ਸ਼ੁਰੂ ਹੋ ਜਾਂਦੇ ਨੇ। ਦੂਜੇ ਪਾਸੇ ਗੁਰਦੁਆਰਾ ਸ਼੍ਰੀ ਸ਼੍ਰੀ ਬੰਦਾ ਸਿੰਘ ਬਹਾਦਰ ਜੀ ਇਤਿਹਾਸਿਕ ਗੁਰਦੁਆਰਾ ਹੈ, ਜਿੱਥੇ ਇਲਾਕੇ ਦੀਆਂ ਸੰਗਤਾਂ ਸਵੇਰੇ ਤੜਕੇ ਹੀ ਤੇ ਸ਼ਾਮ ਰਾਤ ਰਾਤੀ ਤੱਕ ਉੱਥੇ ਆਉਂਦੀਆਂ ਜਾਂਦੀਆਂ ਨੇ। ਲਾਈਟਾਂ ਨਾ ਬਲਣ ਕਰਕੇ ਸੰਗਤਾਂ ਨੂੰ ਤੇ ਆਮ ਜਨਤਾ ਨੂੰ ਬੜੀ ਦਿੱਕਤ ਪਰੇਸ਼ਾਨੀ ਹੈ। ਇਹਦੇ ਨਾਲ ਹੀ ਜੇ ਆਪਾਂ ਗੱਲ ਕਰ ਲਈਏ ਕਿ ਹਾਈਵੇ ਅਥਾਰਟੀ ਜਿਹੜੀ ਲੱਖਾਂ ਰੁਪਈਆ ਲੋਕਾਂ ਤੋਂ ਲੈ ਰਹੀ ਹੈ, ਉਹ ਬੈਰੀਅਰ ਤੋਂ ਲੈ ਕੇ ਇੱਧਰ ਬੱਸ ਸਟੈਂਡ ਤੱਕ ਇੱਕ ਵੀ ਲਾਈਟ ਇਹਨਾਂ ਦੀ ਚੱਲ ਨਹੀਂ ਰਹੀ। ਠੀਕ ਹੈ ਜੀ, ਲੋਕਾਂ ਲੱਖਾਂ ਰੁਪਈਆ ਟੈਕਸ ਲੈ ਰਹੇ ਨੇ, ਪਰ ਇਹਨਾਂ ਦੀ ਕਾਰਗੁਜ਼ਾਰੀ ਤੇ ਜਿਹੜਾ ਸਵਾਲੀਆ ਚਿੰਨ੍ਹ ਖੜਾ ਹੁੰਦਾ ਹੈ।